ਦਾ ਤੇਰੇ ਪਰਚੇ ਪਰਚੇ ਤੋਂ ਯਾਦ ਰੱਖੀ ਇਹ مالک ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ ਔਰ ਜੇ مالک ਤੇਰੇ ਅਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ ਇਹ ਵੀ ਯਾਦ ਰੱਖਣੀ ਤੇ ਜੇ ਕਦੇ ਵਾਰੀਵੱਟਾ ਬਦਲ ਗਿਆ ਨਾ ਤੇ ਫਿਰ ਜਦੋਂ ਮੈਂ ਕਢਾਈ ਆ ਨਾ ਚੀਕਾਂ ਤੇ ਫੇਰ ਤੇ ਤੋਂ ਸਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣ ਗਏ ਇਸ ਲਈ ਮੈਂ ਇਹ ਗੱਲ ਤੇ ਜ਼ਿਆਦਾ ਨਹੀਂ ਚਾਹੁੰਦਾ ਸੀ ਮਗਰ ਮੈਂ ਤੁਹਾਨੂੰ ਤਾਂ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ ਸਾਧ ਸੰਗਤ ਜੀ ਉਹਨੇ ਕਦੇ ਪੰਜਾਬ ਦਾ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣ ਸਮਝੌਤਾ ਵੇਖੋ ਕਿੱਡਾ ਕਟਿਆ ਰਿਮੋਟ ਕੰਟਰੋਲ ਨਾਲ ਚੱਲਦਾ ਉੱਥੇ ਜਾ ਕੇ ਤਲ ਧਰਨਾ ਕੀ ਮਾਰਿਆ ਸੀ ਛੀਦੇ ਆਜ਼ਮ ਛੀਦ ਪਾਕਤ ਸਿੰਘ ਦੇ ਕਹਿੰਦੇ ਜੀ ਅਸੀਂ ਤਾਂ ਬੈਠੇ ਆ ਕਿਹੜੇ ਮਰਤ ਤੇ ਬੈਠੇ ਸੀ ਹੋ ਮਰਨ ਵਰਤ ਇਹ ਪਹਿਲਾਂ ਹੀ ਵੇਖਿਆ ਕਾਪੀ ਕੇ ਰਾਤ ਨੂੰ ਵੀ ਆ ਕੇ ਸ਼ਾਮ ਨੂੰ ਵੇਰ ਜਾ ਕੇ ਖਾ ਪੀ ਗਏ ਇਹ ਪਹਿਲਾਂ ਹੀ ਮਰਨ ਵਰਤ ਦੇਖਿਆ ਹੈ ਕੇਜਰੀਆਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ ਉਹ ਗਰੀਬ ਤਾਂ ਐਵੇਂ ਠੋਕ ਛੱਡਿਆ ਮੈਂ ਤਾਂ ਉਹਦੇ ਨਾਲ ਹਮਦਰਦੀ ਆ ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕੀ ਕਿਥੇ ਉਹ ਬਾਹਰ ਆ ਜੀ ਇਹਦਾ ਬੜਾ ਦਾਂ ਲੱਗਿਆ ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ ਦਰਦਾ ਤੇਰੇ ਪਰਚੇ ਪਰਚੇ ਤੋਂ ਯਾਦ ਰੱਖੀ ਇਹ ਮਾਲਕ ਦੇ ਰੰਗ ਨੇ ਜਿਸ ਨੂੰ ਤੈਨੂੰ ਕੁਰਸੀ ਮਿਲ ਗਈ ਆ ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ ਇਹ ਵੀ ਯਾਦ ਰੱਖ ਲੈ ਤੇ ਜੇ ਕਿਸੇ ਵਾਰੀ ਬੱਤਾ ਬਦਲ ਗਿਆ ਨਾ ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ ਤੇ ਫੇਰ ਤੇ ਕੋਈ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਦੇ ਇਸ ਲਈ ਮੈਂ ਇਹ ਗੱਲ ਤੇ ਜਾਣਾ ਨਹੀਂ ਚਾਹੁੰਦਾ ਸੀ ਮਗਰ ਮੈਂ ਤੁਹਾਨੂੰ ਤਾਂ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ ਸਾਤ ਸੰਗਤੀਓ ਨੇ ਕਦੇ ਪੰਜਾਬ ਦਾ ਜੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣ ਸਮਝੌਤਾ ਵੇਖੋ ਕਿੱਡਾ ਕਟਿਆ ਰਿਮੋਟ ਕੰਟਰੋਲ ਨਾਲ ਚੱਲਦਾ ਉੱਥੇ ਜਾ ਕੇ ਤਲ ਧਰਨਾ ਕੀ ਮਾਰਿਆ ਸੀ ਛੀਦੇ ਆਜ਼ਮ ਛੀਦ ਪਾਕਤ ਸਿੰਘ ਤੇ ਕਹਿੰਦੇ ਜੀ ਅਸੀਂ ਤਾਂ ਬੈਠੇ ਆ ਕਿਹੜੇ ਮਰਤ ਤੇ ਬੈਠੇ ਸੀ ਹਾਂ ਮਰੂਬਤ ਤੇ ਇਹ ਪਹਿਲਾਂ ਹੀ ਵੇਖਿਆ ਖਾ ਪੀ ਕੇ ਰਾਤ ਨੂੰ ਵੀ ਆ ਕੇ ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ ਇਹ ਪਹਿਲੇ ਮਰਨ ਵਰਤ ਦੇ ਵੇਖਿਆ ਅਰੇ ਕੇਜਰੀਆਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ ਉਹ ਗਰੀਬਤਾ ਐ ਮੈਂ ਠੋਕ ਛੱਡਿਆ ਮੈਂ ਤਾਂ ਉਹਦੇ ਨਾਲ ਹਮਦਰਦੀ ਆ ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਸੇ ਉਹ ਬਾਹਰ ਆ ਜੇ ਇਹਦਾ ਬੜਾ ਦਾ ਲੱਗਿਆ ਕਿਉਂਕਿ ਹੁਣ ਪੁੱਛੇ ਨਾਲਾ ਕੋਈ ਨਹੀਂ ਦਰਦਾ ਤੇਰੇ ਪਰਚੇ-ਪੁਰਚੇ ਤੋਂ ਯਾਦ ਰੱਖੀ ਇਹ ਮਾਲਕ ਦੇ ਰੰਗ ਨੇ ਜਿਸ ਨੂੰ ਤੈਨੂੰ ਕੁਰਸੀ ਮਿਲਦੀ ਆ ਔਰ ਜੇ ਮਾਲਕ ਤੇਰੇ ਅਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ ਇਹ ਵੀ ਯਾਦ ਰੱਖ ਲੈ ਤੇ ਜੇ ਕਿਸੇ ਵਾਰੀ ਮੱਤਾ ਬਦਲ ਗਿਆ ਨਾ ਤੇ ਫਿਰ ਜਦੋਂ ਮੈਂ ਕਢਾਈ ਆ ਨਾ ਚੀਕਾਂ ਤੇ ਫੇਰ ਤੇ ਤੂੰ ਸਹੀ ਨਹੀਂ ਜਾਣੀਆਂ ਤੋਂ ਤੇਰੇ ਹਾਲਾਤ ਬਣ ਗਏ ਇਸ ਲਈ ਮੈਂ ਇਹ ਗੱਲ ਤੇ ਜਿਆਦਾ ਨਹੀਂ ਚਾਹੁੰਦਾ ਸੀ ਮਗਰ ਮੈਂ ਤੁਹਾਨੂੰ ਤਾਂ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ ਸਾਤ ਸੰਗਤੀ ਉਹਨੇ ਕਦੇ ਪੰਜਾਬ ਦਾ ਜਿਵੇਂ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣ ਸਮਝੌਤਾ ਵੇਖੋ ਕਿੱਡਾ ਘਟਿਆ ਰਿਮੋਟ ਕੰਟਰੋਲ ਨਾਲ ਚੱਲਦਾ ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਛੀਦੇ ਆਜਾਉਂ ਛੀਦੇ ਪਗਤ ਸਿੰਘ ਦੇ ਕਹਿੰਦੇ ਜੀ ਅਸੀਂ ਤਾਂ ਬੈਠੇ ਆ ਕਿਹੜੇ ਮਰਤ ਦੇ ਬੈਠੇ ਸੀ ਹੋ ਮਰਨ ਵਰਤ ਤੇ ਇਹ ਪਹਿਲਾਂ ਹੀ ਵੇਖਿਆ ਖਾ ਪੀ ਕੇ ਰਾਤ ਨੂੰ ਵੀ ਆ ਕੇ ਸ਼ਾਪ ਨੂੰ ਫੇਰ ਜਾ ਕੇ ਖਾ ਪੀ ਗਏ ਇਹ ਪਹਿਲੇ ਮਰਨ ਵਰਤ ਦੇਖਿਆ ਕਹੇ ਜਰੀਆਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੇ ਜਾ ਵਰਤ ਰੱਖ ਲਿਆ ਮੇਰੇ ਚੱਕਰ ਉਹ ਗਰੀਬ ਤਾਂ ਐਵੇਂ ਠੋਕ ਛੱਡਿਆ ਮੇਤਾ ਉਹਦੇ ਨਾਲ ਹਮਦਰਦੀ ਆ ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕੀ ਕਿਥੇ ਉਹ ਬਾਹਰ ਆ ਜੀ ਇਹਦਾ ਬੜਾ ਦਾਂ ਲੱਗਿਆ ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ ਦਰਦਾ ਤੇਰੇ ਪਰਚੇ-ਪੁਰਚੇ ਤੋਂ ਯਾਦ ਰੱਖੀ ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ ਇਹ ਵੀ ਯਾਦ ਰੱਖ ਲੈ ਤੇ ਜੇ ਕਿਤੇ ਵਾਰੀਵੱਟਾ ਬਦਲ ਗਿਆ ਨਾ ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ ਤੇ ਫੇਰ ਤੇ ਤੋਂ ਸਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣ ਗਏ ਇਸ ਲਈ ਮੈਂ ਇਹ ਗੱਲ ਤੇ ਜਿਆਦਾ ਨਹੀਂ ਚਾਹੁੰਦਾ ਸੀ ਮਗਰ ਮੈਂ ਤੁਹਾਨੂੰ ਤਾਂ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ ਸਾਦ ਸੰਗਤੀ ਉਹਨੇ ਕਦੇ ਪੰਜਾਬ ਦਾ ਜੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣ ਸਮਝੌਤਾ ਵੇਖੋ ਕਿੱਡਾ ਕੱਟਿਆ ਰਿਮੋਟ ਕੰਟਰੋਲ ਨਾਲ ਚੱਲਦਾ ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਛੀਦੇ ਆਜਮ ਛੀਦ ਭਗਤ ਸਿੰਘ ਦੇ ਕਹਿੰਦੇ ਜੀ ਅਸੀਂ ਤਾਂ ਬੈਠੇ ਆ ਕਿਹੜੇ ਮਰਤ ਦੇ ਬੈਠੇ ਸੀ ਜੀ ਹਾਂ ਮਰਨ ਬੱਤ ਇਹ ਪਹਿਲਾਂ ਹੀ ਵੇਖਿਆ ਖਾ ਪੀ ਕੇ ਰਾਤ ਨੂੰ ਵੀ ਆ ਕੇ ਸ਼ਾਪ ਨੂੰ ਫੇਰ ਜਾ ਕੇ ਖਾ ਪੀ ਗਏ ਇਹ ਪਹਿਲਾਂ ਹੀ ਮਰਨ ਵਰਤ ਦੇ ਵੇਖਿਆ ਕੇਜਰੀਆਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ ਉਹ ਗਰੀਬ ਤਾਂ ਐਵੇਂ ਠੋਕ ਛੱਡਿਆ ਮੈਂ ਤਾਂ ਉਹਦੇ ਨਾਲ ਹਮਦਰਦੀ ਆ ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਥੇ ਉਹ ਬਾਹਰ ਆ ਜੀ ਇਹਦਾ ਬੜਾ ਦਾਂ ਲੱਗਿਆ ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ